ਚਲੋ ਬਣਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਸ ਕਰਦੇ ਹਾਂ ਠੀਕ ਹੋਵੋਗੇ ਤੁਸੀਂ ਸਾਰੇ। ਆਜੋ ਜੀ, ਅੱਜ ਦੀ ਸੈਰ ਸ਼ੁਰੂ ਕਰਦੇ ਹਾਂ। ਸ਼ਾਮ ਦਾ ਸਮਾਂ ਆ, 4 ਵੱਜ ਗਏ ਆ। ਸਿੰਘ ਸਾਹਿਬ ਅੱਜ ਗਏ ਹੋਏ ਸੀਗੇ ਤੇ ਆਪਾਂ ਵੇਟ ਕਰਦੇ ਸੀ ਇਹਨਾਂ ਦੀ ਵੀ ਇਕੱਠੇ ਜਾਵਾਂਗੇ ਸੈਰ ਕਰਨ, ਤੇ ਆ ਗਏ ਆ ਹੁਣ। ਹਾਂਜੀ, ਕਰੋ ਜੀ ਤੁਸੀਂ ਵੀ ਗੱਲਬਾਤ।
ਹਾਂਜੀ, ਜਹਾਜ਼ ਜਾਂਦਾ।
ਹਾਂਜੀ, ਅੱਜ ਕਿੱਧਰ ਗਏ ਸੀ?
ਅੱਜ ਬਸ ਕੰਮ ਫੇਰ ਗਿਆ ਸੀਗਾ।
ਉੱਥੇ ਬਹਿ ਜਾਓ। ਹਾਂਜੀ, ਕਿੱਧਰ ਗਏ ਸੀ ਅੱਜ ਤੁਸੀਂ?
ਕੰਮ ਗਿਆ ਸੀ।
ਕਿੱਦਾਂ ਰਿਹਾ ਕੰਮ?
ਕੰਮ ਬਸ ਜੋ ਮਹਾਰਾਜ ਨੂੰ ਮਨਜ਼ੂਰ ਆ।
ਹਾਂਜੀ,
ਠੀਕ ਆ, ਚੜ੍ਹਦੀ ਕਲਾ।
ਠੀਕ ਹੈ ਜੀ। ਅਕਾਲ ਸਿੰਘ ਤਾਂ ਬਾਰ-ਬਾਰ ਪੁੱਛੀ ਜਾਂਦਾ ਸੀ, ਮਾਂ ਡੈਡੀ ਨੇ ਕਦੋਂ ਆਉਣਾ, ਡੈਡੀ ਕਦੋਂ ਆਊਗਾ, ਡੈਡੀ ਨੇ ਕਦੋਂ ਆਉਣਾ। ਬਹੁਤ ਮਿਸ ਕੀਤਾ ਇਹਨੇ ਤੁਹਾਨੂੰ ਕਾਕੇ ਨੇ, ਹਨਾ ਅਕਾਲ ਪੁੱਤ?
ਆ ਜਾਗੋ ਲੱਗਦੀ ਆ।
ਪੂਜਾ ਤਾਂ ਨਹੀਂ।
ਫੋਨ ਪਾਣੀ 'ਚ ਸੱਟ ਦੇਣਾ, ਦੇ ਦੇ ਅੱਗੇ ਨਹੀਂ ਕੁਛ ਹੈਗਾ। ਰੱਖ ਲੂੰਗਾ, ਘਰੇ ਆ ਕੇ ਵਰਤ ਲਈ। ਤੇ ਹੁਣ ਤੂੰ ਮੈਨੂੰ ਦਊਂਗਾ, ਮੈਂ ਘਰੇ ਆ ਕੇ ਤੈਨੂੰ ਵਰਤਣ ਦਊਂਗਾ। ਲੈ, ਗੁੱਡ ਬॉय।
ਤੁਹਾਨੂੰ ਪਤਾ ਅੱਜ ਸਪੈਸ਼ਲ ਦਿਨ ਆ।
ਕਿਉਂ?
ਅੱਜ ਦੇ ਦਿਨ ਅਸੀਂ ਇੰਡੀਆ ਤੋਂ ਆਏ ਸੀਗੇ ਪਹਿਲੀ ਵਾਰੀ, 22 ਸਾਲ ਪਹਿਲਾਂ, 2003 ਚ ਸਤੰਬਰ 4 ਨੂੰ,
ਅੱਛਾ, ਸਤੰਬਰ 4, ਅੱਜ ਹੋ ਗਈ 4 2025, 2025 ਹੋ ਗਈ।
ਸਤੰਬਰ 4 ਤੇ ਹਾਂਜੀ ਹਾਂਜੀ 22 ਸਾਲ ਹੋ ਗਏ ਇੰਡੀਆ ਤੋਂ ਆਇਆਂ ਨੂੰ।
ਮੈਂ ਪਹਿਲੀ ਵਾਰ ਆਇਆ ਸੀ 2000 ਵਿੱਚ।
ਹਾਂਜੀ,
ਹੁਣ ਤੋਂ ਅੱਜ ਤੋਂ ਨਹੀਂ, 25 ਸਾਲ ਪਹਿਲਾਂ।
ਕਾਕੇ ਨਾ ਕਰ, ਨਾ ਕਰ ਤੁਹਾਨੂੰ ਦੱਸਾਂ।
ਸਮਰ 'ਚ ਆਇਆ ਸੀ। ਸਮਰ 'ਚ ਬਹੁਤ ਵਧੀਆ ਲੱਗਦਾ ਸੀ, ਉਵੇਂ ਬਸ ਘੁੰਮਣ ਫਿਰਨ।
ਹਾਂਜੀ
ਫਿਰ 2003 'ਚ ਆਇਆ ਸੀ ਘੁੰਮਣ ਫਿਰਨ।
ਹਾਂਜੀ।
ਫਿਰ ਪੱਕਾ 6 'ਚ ਆਇਆ ਸੀ ਮੈਨੂੰ ਲੱਗਦਾ। I think so, I don't remember now.
India ਵਾਪਸ ਕਿੰਨੀ ਕੁ ਵਾਰੀ ਗਏ ਤੁਸੀਂ ਗੇੜਾ ਲਾਉਣ?
ਮੈਂ ਹਾਂਗਕਾਂਗ ਚੋਂ ਤਾਂ ਪਤਾ ਨਹੀਂ ਕਿੰਨੀ ਵਾਰ ਗਿਆ। ਇੱਥੋਂ ਗਿਆ ਮੈਨੂੰ ਲੱਗਦਾ ਤਿੰਨ ਚਾਰ ਵਾਰ ਤਾਂ ਗਿਆ, ਦੋ ਤਿੰਨ ਵਾਰ, I don't know.
ਹਾਂਜੀ,
Last ਮੈਂ 15 ਚ ਗਿਆ।
ਮੈਂ ਤਿੰਨ ਵਾਰੀ ਗਈ ਸਿਰਫ। ਬਹੁਤ ਮਨ ਖਰਾਬ ਹੋਇਆ ਦੇਖ ਕੇ, ਪਤਾ ਨਹੀਂ ਕੀ ਵੀ ਹਨਾ ਕਿ।
ਬਹੁਤ ਜ਼ਿਆਦਾ ਕੰਮ ਖਰਾਬ ਆ ਪਾਕਿਸਤਾਨ ਵਿੱਚ ਵੀ, ਹੋਰ ਕਈ ਸਟੇਟਾਂ 'ਚ ਵੀ, ਮਤਲਬ ਨਾ ਜ਼ਿਆਦਾ ਪੰਜਾਬ 'ਚ ਆ ਮੈਨੂੰ ਲੱਗਦਾ।
ਹਾਂਜੀ, ਬਹੁਤ ਔਖਾ। ਘਰਾਂ ਦੇ ਘਰ ਏਦਾਂ ਹੀ ਰੁੜ ਗਏ,
ਹੂੰ।
ਫਸਲਾਂ ਖਰਾਬ ਹੋ ਗਈਆਂ।
ਆਈ ਡੈਡੀ, ਆ ਕੀ ਆ?
ਮਹਾਰਾਜ ਕਿਰਪਾ ਕਰੇ ਮੁੜ ਹਰਿਆ ਭਰਿਆ ਹੋ ਜਾਵੇ ਪੰਜਾਬ।
ਹਾਂ ਪੁੱਤ, ਹਾਂ ਦੱਸ ਕੀ ਆ?
ਆ ਕੀ ਲਿਖਿਆ? ਆ ਕੀ ਆ?
ਦੇਖਦਾ, ਖੜ ਜਾ ਇੱਕ ਮਿੰਟ,
ਡੈਡੀ।
ਪੜ੍ਹਦੇ ਆ ਕੀ ਲਿਖਿਆ।
ਆਹ ਲਿਖਿਆ ਮੂਰਖ ਭੇਡਾਂ। ਆਹ ਪਤਾ ਨਹੀਂ ਕਿਹੜੇ ਮੂਰਖ ਨੇ ਲਿਖਦਾ ਆਪਦਾ ਨਾਂ। ਜਿਵੇਂ ਨਾਂ ਲਿਖਦੇ, ਆਪਦਾ ਨਾਂ ਲਿਖ ਕੇ ਕੋਈ ਚੱਲ ਗਿਆ, ਮੂਰਖ ਭੇਡਾਂ। ਭੇਡਾਂ ਉਹਨਾਂ ਦਾ ਗੋਤ ਹੋਣਾ, ਮੂਰਖ ਦਾ ਨਾਂ ਹੋਣਾ। ਇੱਥੇ ਬਜ਼ੁਰਗ ਬਹਿੰਦੇ ਹੁੰਦੇ ਆ, ਕੋਈ ਜਾਣ ਕੇ ਲਿਖ ਕੇ ਗਿਆ। ਕੋਈ ਅਪਸੈਟ ਹੋਣਾ, ਕੋਈ ਮੈਂਟਲੀ ਅਪਸੈਟ ਹੋਣਾ। ਆਹ ਕੀ ਲਿਖਿਆ ਹੋਇਆ? ਮਾਈ ਮਮ, ਪਤਾ ਨਹੀਂ ਕੀ, ਪਤਾ ਨਹੀਂ ਕੀ ਲਿਖਿਆ। My little brother and me. ਆਹ ਲਿਖਿਆ, my mom, my little brother and me. ਆਹ ਫੋਟੋਆਂ ਪਾਈਆਂ ਦੇਖ, ਸੂਰ ਵਰਗੀਆਂ। ਉਹ ਮੋਮੀ ਲਿਖਿਆ, ਦੇਖ, ਮੋਮੀ ਲਿਖਿਆ, ਸੂਰ ਵਰਗੀ ਫੋਟੋ ਬਣਾਈ। ਉਹ ਮੀ ਲਿਖਿਆ, ਬ੍ਰਦਰ। ਤੇ ਕਿਸੇ ਨੇ ਕੋਈ ਡਰਾਇੰਗ ਕਰਕੇ ਚੱਲ ਗਿਆ ਪੁੱਤ।
ਹੈਂ?
ਕੋਈ ਡਰਾਇੰਗ ਕਰਕੇ ਚੱਲ ਗਿਆ ਸੀ।
ਤੁਹਾਨੂੰ ਮੈਸੇਜ ਕੀਤਾ ਸੀ ਮੈਂ, ਪੜ੍ਹਿਆ ਨਹੀਂ ਸੀ?
ਕਿਹੜਾ ਮੈਸੇਜ?
ਮੈਂ ਕਿਹਾ ਸੀ ਸਕਾਈ ਟ੍ਰੇਨ 'ਚ ਬੈਠੇ ਤਾਂ ਬਣਾਏ ਹੁੰਦੇ।
ਉਹ ਸਕਾਈ ਟ੍ਰੇਨ 'ਚ ਮੈਂ ਇਕੱਲਾ ਇਦਾਂ ਔਡ ਜਿਹਾ ਲੱਗਦਾ। ਅਗਲਿਆਂ ਨੇ ਕਹਿਣਾ ਸਾਡੀ ਇਹ ਉੱਧਰ, ਪਤਾ ਸਟੂਡੈਂਟਾਂ ਹੁੰਦੀਆਂ ਕੁੜੀਆਂ ਮੁੰਡੇ, ਉਹ ਕਹਿਣਗੇ ਸਾਡੀ ਕਿਉਂ ਬਣਾਈ ਜਾਂਦਾ ਵੀਡੀਓ, ਹੈ ਤਾਂ ਨਹੀਂ?
ਏਦਾਂ ਨਹੀਂ ਕੋਈ ਫਰਕ ਪੈਂਦਾ ਏਦਾਂ ਨਹੀਂ ਕੋਈ ਫਰਕ ਪੈਂਦਾ।
ਜਾਂ ਤਾਂ ਆਪਾਂ ਇਕੱਠੇ ਹੋਈਏ, ਜਵਾਕ ਨਾਲ ਹੋਵੇ, ਫਿਰ ਤਾਂ ਚੱਲ ਕਹਿੰਦਾ ਅਗਲਾ ਫੈਮਿਲੀ ਆ, ਹੈ ਤਾਂ ਨਹੀਂ? ਇਕੱਲਾ ਹੋਰ ਵੀਅਰਡ ਜਿਹਾ ਲੱਗਦਾ ਬਸ। ਮੈਂ
ਅੰਦਰੋਂ ਥੋੜ੍ਹੀ ਲੋਕਾਂ ਦੀ ਬਣਾਉਣੀ।
ਜਾਂ ਤਾਂ ਟੂਰਿਸਟ ਵਰਗੇ ਵੀ ਕੱਪੜੇ ਪਾਏ ਹੋਣ, ਫੇਰ ਵੀ ਚੱਲ ਮੰਨਿਆ। ਆਹ ਆਮ ਜਨਰਲ ਜਿਹੜੇ ਆਫਿਸ ਵਰਗੇ ਪਾ ਕੇ ਗਿਆ। ਮੈਂ ਕਿਹਾ ਕੰਮ ਤੋਂ ਆਇਆ, ਸਾਡੀ ਵੀਡੀਓ ਬਣਾਈ ਜਾਂਦਾ। ਸਕਾਈ ਟ੍ਰੇਨਾਂ ਕੋਈ ਨਾ, ਚੱਲਾਂਗੇ ਆਪਾਂ, ਘੁੰਮ ਫਿਰ ਆਵਾਂਗੇ। ਭੱਜੀਏ?
ਹੈਂ?
ਚਾਬੀ ਤੇਰੇ ਕੋਲੇ?
ਹਾਂ।
ਕਿੱਥੇ ਆ, ਦਿਖਾ। ਤੈਨੂੰ ਖੋਲ੍ਹਣਾ ਆਉਂਦਾ ਜਿੰਦਾ?
ਹਾਂ।
ਚਾਬੀ ਦਿਖਾ। ਲੈ, ਚਾਬੀ ਲਈ ਫਿਰਦਾ।
ਭੱਜੀਏ?
ਚੱਲ ਭੱਜ, 1, 2, 3।
ਇੰਨੀ ਤੇਜ਼ ਭੱਜਦਾ ਮੇਰਾ ਕਾਲ ਕੀਤਾ ਗਿਆ।
ਮੰਮੀ ਨਹੀਂ ਭੱਜਦੀ ਨਾ, ਮੰਮੀ ਨਹੀਂ ਭੱਜਦੀ।
ਡੈਡੀ, ਤੂੰ ਹਾਰ ਗਿਆ, ਮੈਂ ਜਿੱਤ ਗਿਆ।
ਤੂੰ ਜਿੱਤ ਗਿਆ, ਦੇਖ ਲਾ, ਤੂੰ ਜਿੱਤ ਗਿਆ, ਮੈਂ ਹਾਰ ਗਿਆ।
ਹਾਂ।
ਮੈਂ ਜਿੱਤਾਂ ਹੁਣ?
ਫਿਰ ਤੂੰ ਰੋਊਂਗਾ ਤਾਂ ਨਹੀਂ? ਮੰਮੀ ਵੀਡੀਓ ਬਣਾਊਗੀ, ਮੈਂ ਜਿੱਤਦਾ।
ਹਾਂਜੀ, ਲਿਆਓ ਮੈਂ।
ਚੱਲ ਚਾਬੀ ਰੱਖ ਦੇ ਇੱਥੇ, ਡਿੱਗ ਜੂਗੀ ਫਿਰ ਪਾਣੀ 'ਚ।
ਚਲੋ ਜੀ, ਕਿੱਧਰ ਭੱਜਣਾ?
ਉੱਥੇ ਹੀ ਹੱਥ ਲਾ ਕੇ ਆਉਣਾ, ਉੱਥੇ ਲੱਕੜ ਨੂੰ ਹੱਥ ਲਾ ਕੇ ਆਉਣਾ।
ਕਾਕੇ ਦਾ ਧਿਆਨ ਰੱਖਿਓ ਫਿਰ।
ਓਕੇ,
ਚਲੋ ਜੀ।
ਲੱਕੜ ਲੱਕੜ।
ਹਾਂ ਚੱਲ 1,
ਅਕਾਲ ਪੁੱਤ।
ਤਾਂ ਹਾਰੀ ਨਾ।
ਕਾਕੇ, ਕਾਕੇ ਤੇਜ਼ ਤੇਜ਼।
ਚੱਲ ਤੂੰ ਪਹਿਲਾਂ ਜਾ, ਤੂੰ ਮੁੜ ਕੇ ਆ ਕੇ ਮੰਮੀ ਨੂੰ ਹੱਥ ਲਾਉਣਾ।
ਅੱਛਾ,
ਓਕੇ, ਮੈਂ ਤੇਰੀ ਵੇਟ ਕਰੂੰਗਾ, ਲੱਕੜ ਨੂੰ ਪਹਿਲਾਂ ਹੱਥ ਲਾ ਲਾ, ਫਿਰ ਮੈਂ ਤੁਰੂੰਗਾ।
ਕਾਕੇ ਨੇ ਜਿੱਤ ਜਾਣਾ। ਕੋ
ਤੂੰ ਲੱਕੜ ਨੂੰ ਹੱਥ ਲਾ ਕੇ ਫਿਰ ਮੁੜ ਕੇ ਮੰਮੀ ਨੂੰ ਹੱਥ ਲਾਉਣਾ।
ਨਾਲ ਚੱਲ।
ਮੈਂ ਉਦੋਂ ਉਦੋਂ ਭੱਜੂੰਗਾ ਜਦੋਂ ਤੂੰ ਲੱਕੜ ਨੂੰ ਹੱਥ ਲਾਤਾ। ਓਕੇ, ਫਿਰ ਮੈਂ ਮੁੜ ਕੇ ਆਉਂਗਾ।
ਕਾਕਾ ਜਿੱਤ ਗਿਆ, ਜਿੱਤ ਗਿਆ, ਜਿੱਤ ਗਿਆ, ਜਿੱਤ ਗਿਆ ਕਾਕਾ, ਜਿੱਤ ਗਿਆ, ਜਿੱਤ ਗਿਆ, ਜਿੱਤ ਗਿਆ ਕਾਕੇ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ,
ਹਾਂ ਪੁੱਤ, ਪੁੱਤ ਫੇਰ ਤੂੰ ਜਦੋਂ ਉੱਥੇ ਹੱਥ ਲਾਇਆ ਫੇਰ ਮੈਂ ਸ਼ੁਰੂ ਕਰੂੰਗਾ, ਫਿਰ ਤੂੰ ਆ ਕੇ ਮੰਮੀ ਨੂੰ ਹੱਥ ਲਾਉਣਾ। ਮੈਂ ਉਦੋਂ ਸ਼ੁਰੂ ਕਰੂੰਗਾ ਜਦੋਂ ਤੂੰ ਲੱਕੜ ਨੂੰ ਹੱਥ ਲਾਤਾ। ਓਕੇ, 1 2 3 ਗੋ।
Ready, set, go.
ਆ ਜਾ, ਆ ਜਾ ਸ਼ੇਰ ਪੁੱਤ, ਆ ਜਾ, ਆ ਜਾ ਸ਼ੇਰ ਪੁੱਤ। ਭੱਜ ਗਿਆ, ਭੱਜ ਗਿਆ। ਡੈਡੀ ਹਾਰ ਗਿਆ, ਕਾਕਾ ਜਿੱਤ ਗਿਆ।
ਜਿੱਤ ਗਿਆ, ਗੁੱਡ ਜੌਬ।
ਮਾਂ, ਕਿੰਨਾ ਸੋਹਣਾ ਬੱਬਾ ਸੀ ਹੈ।
ਹਾਂਜੀ। ਹਾਂਜੀ, ਬੱਚੇ ਵਾਕ ਕਰਦੇ ਆ।
ਕਲੀ ਪਾਈ ਹੋਈ ਆ ਹੈ।
ਹਾਂਜੀ।
ਅਰੇ ਮੈਂ ਕਿੰਨਾ ਵੱਡਾ ਡਰ। ਮੰਮੀ, ਆ ਦੇਖ, ਇੱਦਾਂ ਲੱਗਣੇ ਆ ਪੱਤੇ।
ਹਾਂਜੀ ਪੁੱਤ, ਫਾਲ ਦੇ ਵਿੱਚ
ਇੱਦਾਂ। ਹਾਂ, ਫੋਟੋ ਆ ਗਈਆਂ। ਅਰੇ, ਫੋਟੋ ਆ ਗਈ।
ਬਸ ਡਿੱਗ ਗਏ ਨੇ ਪੱਤੇ ਪੁੱਤ,
ਹਾਂ, ਪਰ ਦੇਖ।
ਬਰਾਊਨ ਹੋ ਗਏ ਪੱਤੇ ਨਾ, ਯੈਲੋ ਬਰਾਊਨ ਹੋ ਕੇ ਡਿੱਗਣਗੇ। ਸਾਹ ਚੜਾਤਾ ਤੂੰ ਮੇਰਾ ਭੱਜ ਕੇ, ਤੇਜ਼ ਭੱਜਣ ਲੱਗ ਗਿਆ ਹੁਣ ਤੂੰ।
ਹੈ।
ਪਰ ਅੱਧਾ ਰਾਹ ਸੀ ਪੁੱਤ, ਤੈਨੂੰ ਅੱਧਾ ਰਾਹ ਜਿਤਾਇਆ।
ਕਾਂ ਆਏ ਹੋਏ ਆ ਅੱਜ, ਅੱਜ ਕਾਂ ਆਏ ਹੋਏ ਆ। ਬਤਖ ਵੀ ਹੈਗੀ ਆ। ਉਹ ਤਿੰਨ ਬੈਠੀਆਂ ਅੰਦਰ, ਚੌਥੀ, ਚਾਰ ਹੋ ਗਈਆਂ। ਕਿੰਨੀਆਂ ਹੀ ਅੱਜ ਤਾਂ, ਅੱਜ ਕਿੰਨੀਆਂ ਹੀ ਆ?
ਲੈ ਵੱਧ ਗਈਆਂ ਫੇਰ, ਆ ਗਈਆਂ ਆ ਗਈਆਂ। ਹਾਂ ਉਹ ਸੀ ਕਿੰਨਾ ਜੱਥਾ ਹੀ ਆ ਗਿਆ ਸੀ ਨਵਾਂ।
ਆ ਗਈਆਂ, ਆ ਗਈਆਂ। ਸ਼ੁਕਰ ਹੈ ਬਤਖਾਂ ਆ ਗਈਆਂ ਵਾਪਸ।
ਹਾਂ ਉਹ ਸੁੰਨੇ ਸੁੰਨਾ ਲੱਗਦਾ ਸੀ ਨਾ ਇਹ ਤੇ ਬਤਕਾਂ ਵਗੈਰਾ ਇੱਥੇ ਸੋਹਣਾ ਥੋੜਾ ਲੱਗਦਾ।
ਤਿੰਨ, ਚਾਰ ਅੰਦਰ, ਦੋ ਬਾਹਰ। ਨਹੀਂ, ਬਤਖਾਂ ਨੂੰ ਤਾਂ ਰੌਣਕ ਲੱਗੀ।
ਆ ਲੈ ਚੂਹੇ ਵੀ ਆ ਗਏ। ਇਹ ਉਹ ਸੀ ਸਾਈਡ ਤੇ
ਕਿੱਥੇ? ਕਿੱਥੇ ਆ?
ਲੰਮੀ ਪੂਛ ਵਾਲਾ ਚੂਹਾ ਇੱਥੇ ਹੀ ਰਹਿੰਦਾ। ਤੇਰੇ ਭੂੰਡ ਲੜ ਜਾਣਾ ਉਹਨੇ। ਭੂੰਡ ਫਿਰਦਾ ਇੱਧਰ ਆਇਆ। ਚੱਲ ਆ ਗਈਆਂ ਡੱਕਾਂ ਨਵੀਆਂ।
ਡੈਡੀ, ਕੋਈ ਫੜ ਕੇ ਲੈ ਕੇ ਚੱਲ ਗਈ।
ਹਾਂ ਪਤਾ ਨਹੀਂ ਕੀ ਹੋਇਆ, ਪਤਾ ਇਹਨਾਂ ਨੂੰ ਕਿਵੇਂ ਪੁੱਛੀਏ ਕਿ ਤੁਹਾਡੇ ਜਿਹੜੇ ਆੜੀ ਮਿੱਤਰ ਸੀ ਪਹਿਲਾਂ ਇੱਥੇ, ਉਹ ਕਿੱਥੇ ਗਏ ਸਾਰੇ? ਦੇਖੀ ਸਾਈਕਲ ਆਉਂਦਾ ਪੁੱਤ, ਦੇਖੀ ਸਾਈਕਲ ਆਉਂਦਾ।
ਮਾਂ, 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 ਮਾਂ।
ਇਹ ਕੀ ਕਰਦੇ ਆ? ਭੰਗੜੇ ਪਾਉਂਦੇ ਆ?
ਸਮਝ ਨਹੀਂ ਆ ਰਹੀ।
ਬੋਲੀਆਂ ਇਹਦੀਆਂ ਪਾ ਰਹੇ ਆ। ਢੋਲੀ, ਪਤਾ ਨਹੀਂ ਕੀ ਢੋਲੀ ਢੋਲੀ ਕਰੀ ਜਾਂਦੇ।
ਵਿਆਹ।
ਵਿਆਹ ਹੋਣਾ।
ਇਹ ਹਿੰਦੂਆਂ ਦੇ ਪਾਠ ਹੁੰਦਾ ਇਹਦਾ ਭਜਨ।
ਹਾਂ, ਹੋ ਸਕਦਾ।
ਭਜਨ।
ਆਹੋ, ਉਹ ਭੰਗੜੇ ਭੰਗੜੇ ਜਿਹੜੇ ਪਾਉਂਦੇ ਨੇ ਹੁੰਦੇ ਨਾ। ਮੈਨੂੰ ਨਹੀਂ ਪਤਾ, ਸੌਰੀ, ਮੈਨੂੰ ਪਤਾ ਹੀ ਕੀ ਕਰਦੇ ਆ। ਇਹ ਮੰਦਰਾਂ 'ਚ ਕੀ ਕਰਦੇ ਹੁੰਦੇ?
ਭਜਨ ਹੁੰਦਾ ਜਗਰਾਤਾ ਰਾਤ ਨੂੰ।
ਤੈਨੂੰ ਬੜਾ ਪਤਾ।
ਸਾਡੇ ਉੱਥੇ ਹੁੰਦਾ ਸੀ ਨਾਗਪੁਰ, ਸਾਰੇ ਕਰਾਉਂਦੇ ਹੁੰਦੇ।
ਅੱਛਾ, ਤੈਨੂੰ ਤਾਂ ਐਕਸਪੀਰੀਅੰਸ ਹੈ ਫਿਰ, ਪਤਾ ਹੈ ਸਾਰਾ ਕੀ ਹੁੰਦਾ ਮੰਦਰਾਂ 'ਚ।
ਹਾਂ, ਉੱਥੇ ਉੱਥੇ ਗਣੇਸ਼ ਉਤਸਵ ਹੁੰਦਾ ਸੀ ਤੇ ਵਿਸਰਜਨ ਹੁੰਦਾ ਸੀ।
ਆਪਾਂ ਤਾਂ ਕਦੀ ਦੇਖਿਆ ਨਹੀਂ ਮੰਦਰਾਂ ਉੱਤੇ।
ਬਹੁਤ ਮੂਵੀਆਂ ਲਾਉਂਦੇ ਹੁੰਦੇ ਸੀ ਉੱਥੇ ਬਾਹਰ ਪਰਦੇ 'ਚ, ਖੁੱਲੇ ਖੁੱਲੇ ਥਾਂ ਤੇ।
ਮੂਵੀ ਥੀਏਟਰ? ਅੱਛਾ,
ਤੇ ਦੁਰਗਾ ਪੂਜਾ ਹੁੰਦੀ ਸੀਗੀ, ਇੱਕ ਕਲਾ ਮੰਦਿਰ ਹੁੰਦਾ ਸੀ ਹਨਾ ਸਾਡੇ ਸਕੂਲ ਦੇ ਕੋਲ, ਉੱਥੇ ਸਾਰੇ ਰਾਈਡਾਂ ਹੁੰਦੀਆਂ ਸੀ, ਨਿਆਣੇ ਜਦੋਂ ਛੋਟੇ ਸੀਗੇ ਅਸੀਂ, ਤੇ ਆਪਾਂ ਜਾਈਦਾ ਸੀ ਝੂਟੇ ਝਾਟੇ ਲੈਣ।
ਓਕੇ। ਲੈ ਬਈ, ਮੈਨੂੰ ਨਹੀਂ ਪਤਾ ਇਹ ਜਿਹਾ ਕੁਛ ਦਾ, ਮੈਂ ਨਹੀਂ ਕਦੀ ਗਿਆ ਦੇਖਿਆ।
ਤੇ ਬਹੁਤ ਵੱਡਾ ਹਾਲ ਹੁੰਦਾ ਸੀ ਉੱਥੇ, ਦੁਰਗਾ ਪੂਜਾ ਮਨਾਉਂਦੇ ਹੁੰਦੇ ਸੀ ਨਰਾਤੇ ਜਿਹੜੇ ਹੁੰਦੇ ਨਰਾਤੇ।
ਤੂੰ ਵੀ ਕੀਤੀ ਪੂਜਾ ਪਾਜਾ?
ਅਸੀਂ ਜਾਂਦੇ ਸੀ, ਖਿਚੜੀ ਬਹੁਤ ਸਵਾਦ।
ਤੂੰ ਕਿਹ ਆਂਦੀ ਸੀ?
ਅਸੀਂ ਸਾਰੇ ਜਾਂਦੇ ਸੀ, ਮੇਰੇ ਡੈਡੀ ਲੈ ਕੇ ਜਾਂਦਾ ਸੀ।
ਵਾਈ? ਪਰ ਸਿੱਖੀ ਨਹੀਂ ਸੀ ਉਦੋਂ? ਓਏ ਦੇਖੀ, ਵੱਜਿਆ ਸੀ ਮੇਰੇ ਚ।
ਡੈਡੀ ਉਹ ਸਾਰੇ ਜਾਂਦੇ ਸੀ।
ਅੱਛਾ, ਤੁਸੀਂ ਫਿਰ ਰਹਿੰਦੇ ਉਹ ਮਾਹੌਲ 'ਚ ਸੀ ਨਾ।
ਅਸੀਂ ਫਿਰ ਝੂਲੇ ਤੇ ਸਲਾਈਡਾਂ ਹੁੰਦੀਆਂ ਸੀ ਸਾਹਮਣੇ।
ਇਹ ਕਿੱਥੇ ਆ? ਇਹ ਕਿੱਥੇ? ਮਹਾਰਾਸ਼ਟਰ,
ਮਹਾਰਾਸ਼ਟਰ, ਨਾਗਪੁਰ।
ਮਹਾਰਾਸ਼ਟਰ, ਮਹਾਰਾਸ਼ਟਰ।
ਹਾਂਜੀ, ਮੈਂ ਆਪਣਾ ਸਕੂਲ ਦੇਖਿਆ ਸੀ ਕੱਲ ਪਰਸੋਂ YouTube ਤੇ, ਭੋਲਾ ਹਾਈ ਸਕੂਲ।
ਕਿੱਥੇ? ਅੱਛਾ, ਮੈਂ ਆਪਣੇ ਸੁਪਨੇ 'ਚ। ਤੂੰ ਮੇਰਾ ਸਕੂਲ ਦੇਖਿਆ?
ਸਕੂਲ ਦਾ ਨਾਮ ਭੋਲਾ ਹਾਈ ਸਕੂਲ।
ਮੇਰਾ ਹੈਗਾ ਕਦੂਰੀ, ਸਰ ਐਲਿਸ ਕਦੂਰੀ, ਹਾਂਗਕਾਂਗ ਵਿੱਚ।
ਕਤੂਰੀ ਸਕੂਲ ਦਾ। ਕਤੂਰੀ, ਸੌਰੀ ਯਾਰ, ਸਕੂਲ ਦਾ ਨਾਂ ਕਿੱਦਾਂ ਹੈ ਤੁਹਾਡਾ?
ਕਦੂਰੀ, ਕਦੂਰੀ, ਕਦੂਰੀ।
ਕਤੂਰੀ।
ਇੱਕੋ ਹੀ ਇੱਕ ਇੰਡੀਅਨ ਸਕੂਲ ਸੀ ਲਾਈਕ ਹਾਂਗਕਾਂਗ ਵਿੱਚ, ਕਦੂਰੀ ਸੁਕਨਪੋ।
ਕੀ ਨਾਂ ਸੀ? ਕੀ ਨਾਂ ਸੀ? ਕਤੂਰੀ। ਹਾਂ,
ਬਹੁਤ ਵਧੀਆ ਸੀ ਵੈਸੇ, ਪੰਜਾਬੀ ਸੀਗੇ ਕੁਛ, ਕੁਛ ਕੁ ਪਾਕਿਸਤਾਨੀ ਸੀਗੇ। ਪਹਿਲਾਂ ਤਾਂ ਸਿਰਫ ਪੰਜਾਬੀ ਹੁੰਦੇ ਸੀ ਮੋਸਟਲੀ ਹੈ।
ਹਾਂਜੀ।
ਲੈ ਰੱਖ ਦਈਏ ਉਹਨਾਂ ਨੂੰ, ਮੈਨੂੰ ਦੇ ਦੇ, ਹੋਰ ਨਾ ਡਿੱਗ ਡੁੱਗ ਜਾਵੇ।
ਨਹੀਂ ਡਰਦੀ।
ਆਪੇ ਡਿੱਗੀ ਨਾ, ਫਿਰ ਡਿੱਗੀ ਨਾ।
ਇੱਦਾਂ ਕਿੱਦਾਂ ਡੱਗ ਜੂਗੀ?
ਨਹੀਂ ਤਾਂ ਆਪਾਂ ਘਰੇ ਕਿੱਦਾਂ ਜਾਵਾਂਗੇ? ਡਿੱਗੇ ਨਹੀਂ।
ਮੈਨੂੰ ਪਤਾ ਡਿੱਗੀ, ਫਿਰ ਮੈਂ ਚੱਕ ਲੂੰਗਾ।
ਚਲੋ ਜੀ, ਹੋ ਗਈ ਆਪਣੀ ਸੈਰ ਅੱਜ ਦੀ। ਮਿਲਦੇ ਆ ਕੱਲ ਨੂੰ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।